ਜੀ ਸਵਾਗਤ ਆ ਤੁਹਾਡਾ ਨਵੇਂ ਇੱਕ ਹੋਰ ਬਲੌਗ ਦੇ ਵਿੱਚ। ਤੇ ਆਪਾਂ ਇੱਥੇ ਫਰੀਮੌਂਟ ਲੋਡ ਲਾਉਣ ਆਏ ਸੀ। ਹਲੇ ਵੇਅਰ ਹਾਊਸ ਵਾਲੇ ਖੁੱਲੇ ਨਹੀਂ ਹੈਗੇ, ਬੰਦੇ ਹੀ ਆ, ਮੈਨੂੰ ਲੱਗਦਾ ਅੱਠ ਵਜੇ ਖੁੱਲੂਗੇ। ਰਾਤੀ ਆ ਗਏ ਸੀ ਆਪਾਂ ਤਾਂ ਇੱਥੇ, ਕਿਉਂਕਿ ਰਾਤੀ ਤਾਂ ਕਿ ਸਵੇਰੇ ਰਸ਼ ਬਹੁਤ ਹੁੰਦਾ, ਕਿਉਂਕਿ ਸੋਮਵਾਰ ਆ, ਟ੍ਰੇਸੀ ਰਸ਼ ਬਹੁਤ ਪੈ ਜਾਂਦਾ ਪੰਜ ਸੌ ਅੱਸੀ ਤੇ, ਟਾਈਮ ਖਰਾਬ ਹੁੰਦਾ। ਫਿਰ ਰਾਤੀ ਆ ਕੇ ਪਹਿਲਾਂ ਹੀ ਆ ਕੇ ਸੋ ਗਏ ਸੀ। ਇੱਧਰ ਠੰਡ ਹੁੰਦੀ ਆ, ਸਵੇਰੇ ਸਵੇਰੇ ਠੰਡ ਆ, ਰਾਤ ਵੀ ਠੰਡ ਸੀ ਬਹੁਤ ਜ਼ਿਆਦਾ। ਹੁਣ ਮੈਂ ਉੱਦਾਂ ਉੱਠ ਕੇ ਟਰੱਕ ਮੈਂ ਕਿਹਾ ਸਟਾਰਟ ਕਰ ਦਿੰਦੇ ਆ, ਟਰੱਕ ਗਰਮ ਹੋ ਜਾਊਗਾ। ਹੁਣ ਪਤਾ ਨਹੀਂ ਉਹ ਖੁੱਲਣੇ ਕਿੰਨੇ ਵਜੇ ਆ, ਬਾਕੀ ਦੇਖਦੇ ਆ ਕੀ ਬਣਦਾ। ਮਿੱਤਰੋ ਡੋਕ ਗਈ ਆਪਾਂ ਨੂੰ ਮਿਲ, ਤੇ ਲੋਡ ਪਹਿਲਾਂ ਖੜ ਗਈ ਸੀ ਪਿੱਛੇ ਪਾਸੇ ਆ ਕੇ, ਪਰ ਉਹ ਲਿੱਥਣ ਆਇਆ ਮੋੜਲੇ ਪਾਸੇ, ਤੇ ਕਾਫੀ ਬੰਦੇ ਲੱਗੇ ਸੀ ਡੋਕਾਂ ਤੇ, ਤੇ ਉਹ ਬਾਹਰ ਹੀ ਖੜੇ ਰਹੇ। ਆਪਾਂ ਅੰਦਰ ਜਾ ਕੇ ਚੈਕਿੰਗ ਕਰਾਤੀ, ਆਪਾਂ ਨੂੰ ਡੋਰ ਮਿਲ ਗਈ ਆ ਹੁਣ। ਤੇ ਲਾ ਲੈਣਾ ਇਹਨਾਂ ਨੇ ਛੇਤੀ, ਹਲਕਾ ਹੀ ਆ, ਛੇਤੀ ਲਾ ਲੈਣਾ ਇਹਨਾਂ ਨੇ ਲੋਡ। ਕਾਫੀ ਬੰਦੇ ਆਏ ਸੀ ਲੋਡ ਲਾਉਣ, ਕਾਫੀ ਆਇਆ, ਖੜੇ ਹੋ ਰਾਤ ਦੇ ਆ ਕੇ ਸਾਰੇ ਜਾਣੇ। ਫੇਸਬੁੱਕ ਦਾ ਇੱਥੇ ਸਮਾਨ ਪਿਆ ਸਾਰਾ, ਇਲੈਕਟ੍ਰੀਕਲ ਸਾਰਾ ਕੁਝ ਪਿਆ ਆ, ਸਾਈਬਰ ਵਗੈਰਾ ਸਾਰਾ ਇਲੈਕਟ੍ਰੀਕਲ ਹੀ ਸਮਾਨ ਆ, ਜੋ ਇੰਟਰਨੈਟ ਦੇ ਪ੍ਰਤੀ ਸਾਰਾ ਕੁਝ ਹੀ ਆ। ਲੱਗੇ ਹੋਏ ਚੀਨੇ ਲੱਗੇ ਹੋਆ ਲਾਉਣ ਸਮਾਨ ਸਾਰਾ, ਉਹ ਲੱਗੇ ਹੋਏ ਚੀਨੇ, ਆਪਣੀ ਭਾਸ਼ਾ ਬੋਲਦੇ, ਪਤਾ ਨਹੀਂ ਕਿਹੜੀ ਭਾਸ਼ਾ ਬੋਲਦੇ ਆ। ਉਹ ਲਾਉਣ ਹਾਸਾ ਆਉਂਦਾ ਇਹਨਾਂ ਦੀ ਭਾਸ਼ਾ ਸੁਣ ਕੇ ਜੋ ਆਪਸ ਵਿੱਚ ਲੜਦੇ ਆ। ਬਜ਼ੁਰਗ ਬਜ਼ੁਰਗ ਆ, ਲੱਗੇ ਹੋਆ ਕੰਮ ਤੇ। ਗਿਆ ਆਪਣਾ ਲਿੱਥ, ਪਰ ਲੋਡ ਹਲੇ ਆਇਆ ਨਹੀਂ ਹੈਗਾ। ਤੇ ਉੱਧਰ ਲੋਡ ਲਾਇਆ ਸੀ ਇਹਦੇ ਉਲਟੇ ਪਾਸੇ, ਤੇ ਪਾਰਕਿੰਗ ਇੱਥੇ ਆ ਕੇ ਲਾ ਲਈਆਂ ਆ, ਕਿਉਂਕਿ ਉੱਧਰ ਬਿਜ਼ੀ ਆ ਕੰਮ, ਪਿੱਛੇ ਤਾਂ ਕੁਛ ਵੀ ਨਹੀਂ ਹੈਗਾ। ਇੱਥੇ ਸੁੱਤਾ ਸੀ ਰਾਤੀ ਆ ਕੇ ਮੈਂ, ਤੇ ਹੁਣ ਇੱਥੇ ਲਾ ਕੇ ਵੇਟਿੰਗ ਕਰਾਂਗੇ ਕਦੋਂ ਆਉਂਦਾ ਲੋਡ। ਆ ਭਾਜੀ ਲਾਉਣ ਲੱਗਾ, ਮੈਂ ਕਿਹਾ ਪਹਿਲਾਂ ਅੱਗੇ ਲਾ ਲਾ, ਕਹਿੰਦਾ ਨਹੀਂ ਮੋਹਰੇ ਟਰੱਕ ਨਿਕਲਣੇ, ਹੁਣ ਇੱਥੇ ਲਾਊਗਾ ਬੈਕ ਭਾਜੀ। ਕਾਫੀ ਇੱਥੇ ਲੋਡ ਅੱਜ ਲਿੱਥੇ ਆ ਪੂਰਾ ਐਨ, ਪਰ ਲਾ ਲੈਂਦੇ ਛੇਤੀ ਆ। ਆ ਭਾਜੀ ਲਾਉਂਦਾ। ਲੋ ਵੀ ਮਿੱਤਰ, ਲੋਡ ਗਿਆ ਆਪਾਂ ਨੂੰ ਮਿਲ। ਲੋਡ ਚੱਕਣਾ ਆਪਾਂ Tracy ਤੋਂ, ਤੇ ਲੋਡ ਆਇਆ ਲੇਟ, ਚਲੋ ਕੋਈ ਗੱਲ ਨਹੀਂ, ਚੱਕਣਾ ਤਾਂ ਦੋ ਵਜੇ ਹੀ ਆ।
In one thousand feet, turn right toward Boyce Road.
ਇੱਥੋਂ ਹੁਣ ਆਪਾਂ ਨਿਕਲਦੇ ਆ ਵੇਅਰ ਹਾਊਸ ਦੇ ਵਿੱਚੋਂ, ਤੇ ਆਪਣਾ ਫਿਰ ਅੱਠ ਸੌ ਅੱਸੀ ਦੇ ਪੈਨੇ ਆ ਆਪਣਾ, ਫਿਰ ਪੰਜ ਸੌ ਅੱਸੀ ਦੇ ਟ੍ਰੇਸੀ ਤੋਂ ਚੱਕਣਾ ਆ। ਪੰਜਾਹ ਮੀਲਾਂ ਹੀ ਆ ਸਾਰੀਆਂ। ਉੱਦਾਂ ਦੋ ਵਜੇ ਦੀ ਆ ਚੱਕਣ ਨੂੰ, ਪਰ ਆਪਾਂ ਪਹੁੰਚ ਜਾਣਾ ਉੱਥੇ ਸਾਢੇ ਕੁ ਬਾਰਾਂ। ਚਲੋ ਦੇਖਦੇ ਹਾਂ ਕੀ ਬਣਦਾ ਉੱਥੇ ਜਾ ਕੇ।
In eight hundred feet, turn right onto Stevenson Boulevard.
ਲੋਡ ਕਿਸੇ ਨੂੰ ਨਹੀਂ ਦੇਖਦੇ, ਸਾਰੇ ਇੱਥੇ ਹੀ ਖੜੇ ਆ। ਆ ਵੀ ਇੱਧਰ ਹੀ ਖੜਾ ਆ, ਸਾਰੇ ਮੁੰਡੇ ਇੱਥੇ ਹੀ ਖੜੇ ਆ
Head northwest toward Stevenson Boulevard.
ਡਾਕਾ ਦੇ ਲਾ ਕੇ ਸਾਰੇ। ਸਾਰਿਆਂ ਨੇ ਆਪਣਾ ਆਪਣਾ ਟਰੱਕ ਉੱਥੋਂ ਹਟਾ ਕੇ ਇੱਧਰ ਲਾ ਲਿਆ ਆ।
In six hundred feet, turn right onto Stevenson Boulevard.
ਉਹ ਮੁੰਡਾ ਇੱਕ ਬੇਕਰਫੀਲਡ ਤੋਂ ਸੀ, ਉਹਨੂੰ ਵੀ ਨਹੀਂ ਲੋਡ ਮਿਲਿਆ ਹੈਗਾ। ਔਖਾ ਹੀ ਆ। ਚਲੋ ਇੱਧਰ ਸੁਣ ਲਈ ਪਰਮਾਤਮਾ ਨੇ ਭੇਜਤਾ ਸਾਨੂੰ ਕੰਪਨੀ ਨੇ ਲੋਡ, ਤੇ ਆਪਾਂ ਜਾਂਦੇ ਆ ਚੱਕਣ। ਰੋਡ ਤੇ ਆਪਾਂ ਪੈ ਗਏ ਆ ਛੇ ਸੌ ਅੱਸੀ ਤੇ, ਹੁਣ ਇੱਥੋਂ ਪੰਜ ਸੌ ਅੱਸੀ ਫਿਰ ਪੰਜ ਸੌ ਅੱਸੀ ਤੋਂ ਹੀ ਆਪਾਂ ਲੋਡ ਚੱਕਣਾ ਆ। ਤੇ ਇਹਦੀਆਂ ਸੋਲਾਂ ਕੁ ਮੀਲਾਂ ਚੱਲਣੀਆਂ ਆ। ਏਰੀਏ ਵੱਲ ਬਹੁਤ ਜ਼ਿਆਦਾ ਠੰਡ ਹੁੰਦੀ ਆ, ਸਾਰੀਆਂ ਪਹਾੜੀਆਂ ਦੇ ਵਿੱਚ ਘਰ ਬਣੇ ਹੋਏ ਆ, ਸਾਰਾ ਪਹਾੜੀਆਂ ਦੇ ਵਿੱਚ ਘਰ ਬਣੇ ਹੋਏ ਆ। ਇੱਧਰ ਤਾਂ ਲੋਕੀ ਜਰਸੀਆਂ ਹੀ ਪਾ ਕੇ ਰੱਖਦੇ ਆ ਕਿਉਂਕਿ ਠੰਡ ਹੁੰਦੀ ਆ, ਸਵੇਰੇ ਸ਼ਾਮ ਬਹੁਤ ਠੰਡ ਹੁੰਦੀ ਆ। ਤੇ ਇੱਧਰ ਉਹ ਘਰ ਦੇਖੋ ਪਹਾੜੀ ਤੇ ਬਣਿਆ, ਸਾਰਾ ਉੱਤੇ ਘਰ ਬਣਿਆ ਆ ਪਹਾੜੀ ਤੇ, ਐਨ ਵਧੀਆ ਸਾਰਾ। ਤਾਂ ਆਪਾਂ ਲਾ ਪਹਿਲਾਂ ਉਧਰ ਵੇਅਰ ਹਾਊਸ, ਇੱਧਰ ਵੀ ਆਹਮੋ ਸਾਹਮਣੇ ਹੀ ਆ। ਪਹਿਲਾਂ ਉੱਧਰ ਚੱਲ ਗਏ, ਉੱਧਰ ਕਹਿੰਦੇ ਅਸੀਂ ਇੱਧਰ ਲੋਡ ਲਾਉਣੇ ਹੀ ਆ, ਤੇ ਪਿਛਲੇ ਪਾਸੇ ਜਾ ਇੱਥੋਂ ਚੱਕ ਹੁੰਦੇ ਆ ਤੇ ਚੱਕਣ ਦੀ ਦੋ ਵਜੇ ਦੀ ਆ। ਉਹ ਕਹਿੰਦੇ ਅਸੀਂ ਆਪਣੀ ਮਰਜ਼ੀ ਨਾਲ ਲੱਦਾਂਗੇ। ਮੈਂ ਕਿਹਾ ਚੱਲ ਉਹਨੇ ਨੂੰ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਦਾਲ ਆ ਨਾਲ ਖੀਰਾ ਕੱਟ ਲਿਆ, ਰੋਟੀ ਪਾਣੀ ਆ, ਪ੍ਰਸ਼ਾਦਾ ਛਕਦੇ ਆ ਤੇ ਬਾਅਦ ਚ ਹੀ ਲੱਦ ਦੂਗੇ, ਫਿਰ ਤੁਰ ਪਵਾਂਗੇ। ਟਾਈਮ ਲਾਊਗੇ ਮੇਰੇ ਖਿਆਲ, ਦੇਖੋ ਕਿੰਨਾ ਲਾਉਂਦੇ ਟਾਈਮ। ਲੱਦਿਆ ਵੇਅਰ ਹਾਊਸ ਵਾਲਿਆਂ ਨੇ। ਦੋ ਵੱਜ ਗਏ ਆ, ਕਸੂਤਾ ਫਸ ਗਏ ਆ। ਅੱਗੇ ਵੀ ਜਾਣਾ ਜੇ, ਸੁੱਤੇ ਹੀ ਲੱਗਦੇ ਆ ਮੈਨੂੰ ਲੱਗਦਾ। ਕੀ ਬਣੂ ਇਹਨਾਂ ਦਾ, ਕੰਮ ਕਰਕੇ ਨਹੀਂ ਰਾਜੀ ਹੈਗੇ। ਆਏ ਆ ਤਾਂ ਲੱਦ ਦੋ ਬੰਦਿਆਂ ਨੂੰ, ਪਤਾ ਨਹੀਂ ਕੀ ਕਰਦੇ ਵੇਅਰ ਹਾਊਸ ਵਾਲੇ, ਗੱਲਾਂ ਹੀ ਮਾਰਦੇ ਰਹਿੰਦੇ ਆ। ਕਸੂਤਾ ਫਸ ਗਏ ਹੁਣ, ਕੱਲ੍ਹ ਨੂੰ ਲਾਉਣਾ ਲੋਡ, ਰਾਤ ਲੱਗਣੀ ਸਾਰੀ। ਚਲੋ ਦੇਖਦੇ ਆ ਕੀ ਬਣਦਾ ਆ, ਕਰਦੇ ਹੀਲਾ ਵਸੀਲਾ ਕੋਈ ਨਾ ਕੋਈ। ਆਪਾਂ ਗਏ ਆ ਤੁਰ ਉੱਥੋਂ, ਹੁਣ ਪੰਜ ਸੌ ਅੱਸੀ ਦੇ ਅੱਗੇ ਪੰਜ ਤੇ ਚੜ ਜਾਣਾ ਸਾਊਥ ਤੇ, ਫਿਰ ਉੱਥੋਂ ਅੱਗੇ ਅਠਵੰਜਾ, ਫਿਰ ਆਪਣਾ ਚਾਲੀ ਤੇ ਹਨੇਰਾ ਹੀ ਹੋ ਜਾਣਾ ਜਾਂਦੇ ਜਾਂਦੇ ਆ। ਜਿੱਥੇ ਬੁੱਕ ਮੁੱਕੀ ਉੱਥੇ ਸੋ ਜਾਣਾ। ਲੋਡ ਤਾਂ ਚਲੋ ਲੇਟ ਹੀ ਰਹਿਣਾ ਆ। ਆਹ ਲੱਗੀ ਉਹ ਫੈਕਟਰੀ ਬਣਾਉਣ ਲੱਗੀ ਉਹ, ਪਤਾ ਨਹੀਂ ਕੀ ਬਜਰੀ ਬਣਾਉਂਦੀ ਆ, ਸੀਮੈਂਟ, ਕੀ ਚੱਕਰ ਆ, ਹਿਸਾਬ ਕਿਤਾਬ ਆ।
ਪੰਪ ਦੇ ਆਪਾਂ ਬਸ ਪਹੁੰਚਣ ਵਾਲੇ ਹੀ ਆ, ਰਹਿ ਗਈ ਇੱਕ ਮੀਲ। ਤੇ ਇੱਥੋਂ ਪਾਵਾਂਗੇ ਤੇਲ, ਨਾਲੇ ਚੱਕਾਂਗੇ ਕੌਫੀ ਤੇ ਨਾਲੇ ਆਪਾਂ ਨੂੰ ਇੱਕ ਫ੍ਰੀ ਲੱਗਾ ਆ ਆਪਣੀ ਐਪ ਦੇ ਉੱਤੇ ਫਲਾਈਂਗ ਜੇ ਦੀ ਸਪਾਰਕਲਿੰਗ ਵਾਟਰ ਦੇ ਨਾਲ ਹੋਰ ਖਾਣ ਨੂੰ ਕੁਝ ਚੱਕ ਲਵਾਂਗੇ। ਇੱਥੇ ਲੋਟਸ ਹਿੱਲ ਆ ਪੰਜ ਦੇ ਉੱਤੇ ਆਪਣਾ ਲਾਭ ਲਾਭ ਦਾ ਵੀ ਪੰਪ ਆ, ਛਿਆਸੀ ਦਾ ਵੀ, ਆਪਣੇ ਆਰਕੋ ਵੀ ਆ ਦੇਸੀਆਂ ਦਾ ਤੇ ਪਾਇਲਟ ਵੀ ਆ। ਤੇ ਉੱਥੇ ਰੁਕਾਂਗੇ। ਆਹ ਸਾਰੇ ਪੰਪ ਇੱਥੇ ਆ ਤੇ ਆਹ ਕੱਢ ਲਾਂਗੇ ਐਗਜ਼ਿਟ। ਐਗਜ਼ਿਟ ਮੋਹਰੇ ਆ ਗਈਆਂ ਲਾਈਟਾਂ, ਆਪਾਂ ਮੁੜਨਾ ਰਾਈਟ, ਫਿਰ ਅੱਗੇ ਮੁੜਨਾ ਲੈਫਟ। ਪਾਇਲਟ ਉੱਦਾਂ ਛੋਟਾ ਹੀ ਆ, ਇੰਨੀ ਪਾਰਕਿੰਗ ਪੂਰਕਿੰਗ ਹੈ ਨਹੀਂ ਪਾਇਲਟ ਤੇ, ਛੋਟਾ ਹੀ ਆ, ਜ਼ਿਆਦਾ ਪਾਰਕਿੰਗ ਨਹੀਂ ਹੈਗੀ। ਪਤਾ ਨਹੀਂ ਕਿਤੇ ਹੋਈ ਹੈਪਨ ਹੋ ਗਈ ਹੋਣੀ ਆ, ਉਹ ਨਿਕਲ ਗਈ। ਆਹ ਵੀ ਟਰੱਕ ਚੱਲਾ ਤੇਲ ਪਾਉਣ ਨੂੰ, ਕਈ ਆ ਰਹੇ ਆ, ਕਈ ਜਾ ਰਹੇ ਆ। ਉਹ ਆਪਣਾ ਢਾਬਾ ਦੇਸੀਆਂ ਦਾ ਢਾਬਾ ਜੀ, ਢਾਬਾ। ਜਦੋਂ ਹੁੰਦੀ ਆਪਣੀ ਲਾਈਟ ਫੇਰ ਨਿਕਲਾਂਗੇ। ਕਰ ਲਿਆ ਰਾਈਟ ਟਰਨ, ਹੁਣ ਇੱਥੋਂ ਮਾਰਾਂਗੇ ਲੈਫਟ। ਸਾਰਾ ਕੁਝ ਬਣਿਆ ਆ। ਆਪਾਂ ਮੁੜਨਾ ਖੱਬੇ, ਆਪਾਂ ਪਹੁੰਚ ਦੇਖਦੇ ਆ ਕੋਈ ਪੰਪ ਖਾਲੀ ਆ ਜਾਂ ਖਾਲੀ ਆ ਤਾਂ ਫੇਰ ਮੌਜਾਂ ਹੀ ਮੌਜਾਂ ਆ। ਨਹੀਂ ਸਾਰੇ ਭਰੇ ਹੋਈ ਆ ਪੰਪ, ਸਾਰੇ ਫੁੱਲ ਹੀ ਆ। ਲਾ ਲੈਂਦੇ ਕਿਸੇ ਦੇ ਪਿੱਛੇ, ਕੋਈ ਪਾ ਕੇ ਨਿਕਲਣ ਵਾਲਾ ਹੀ ਹੋਣਾ। ਆ ਪੈਂਦਾ ਪਿਆ ਲੈਜਰ ਨਾਲੇ ਦਾ ਤੇਲ, ਇਹਦੇ ਪਿੱਛੇ ਲਾ ਲਵਾਂਗੇ, ਫਿਰ ਪਾਵਾਂਗੇ ਤੇਲ। ਲੋ ਵੀ ਮਿੱਤਰੋ, ਤੇਲ ਲਿਆ ਆਪਾਂ ਪਵਾ, ਕੌਫੀ ਲਈ ਆ ਚੱਕ ਤੇ ਹੁਣ ਇੱਥੋਂ ਤੁਰਦੇ ਆ। ਪੰਪ ਤੇ ਰਸ਼ ਬਹੁਤ ਪੈਂਦਾ ਕਿਉਂਕਿ ਪੰਪ ਛੋਟਾ ਆ, ਉਹਦੇ ਕਰਕੇ ਬੀਜੀ ਰਹਿੰਦਾ ਆ। ਤੇ ਆਪਣੀ ਬ੍ਰੇਕ ਪੈ ਗਈ ਅੱਧੇ ਘੰਟੇ ਦੀ, ਤੇ ਇੱਥੋਂ ਕਰ ਲਾਂਗੇ ਟਰੱਕ ਮੂਵ ਲੋਟਸ ਹਿੱਲ ਤੋਂ। ਕਾਫੀ ਪਿੱਛੇ ਤੋਂ ਪਿੱਛੇ ਆ ਕੇ ਟਰੱਕ ਖੜ ਗਏ ਆ। ਇੱਧਰ ਆਪਣੇ ਪੰਜਾਬੀਆਂ ਦਾ ਢਾਬਾ, ਬੱਸ ਖੜੀ ਆ, ਸੰਧੂ ਰੈਸਟੋਰੈਂਟ, ਸਾਰੇ ਆਪਣੇ ਫੈਮਿਲੀ ਕੰਮ ਕਰਦੀ ਆ, ਵਧੀਆ ਲੋਕੇਸ਼ਨ ਤੇ ਪਾਇਆ।
ਆਪਣਾ ਤਾਂ ਹੁਣ ਜਗਰਾਤਾ ਹੋਣਾ ਰਾਤ ਨੂੰ, ਕਿਉਂਕਿ ਲੋਡ ਲੇਟ ਚੱਕ ਹੋਇਆ, ਫਿਰ ਸਵੇਰ ਨੂੰ ਹੁਣ ਸਿੱਧੇ ਉੱਥੇ ਪਹੁੰਚ ਕੇ ਸੋਵਾਂਗੇ, ਪਹੁੰਚ ਕੇ ਉੱਥੇ ਸੋਵਾਂਗੇ ਤੇ ਚੜਾਂਗੇ ਫਰੀਵੇ ਤੇ। ਜਦੋਂ ਲਾਈਟ ਹੋਈ ਉਦੋਂ ਤੁਰਿਆ ਨਹੀਂ, ਜਦੋਂ ਲਾਈਟ ਹੋਈ ਨਹੀਂ ਸੀ ਉਦੋਂ ਖਿੱਚਮ ਖਿੱਚੀ ਜੀ ਕਰੀ ਜਾਂਦਾ ਸੀ। ਮਾਮਾ ਤੁਰ ਲਾ, ਲਾਈਟ ਹੋ ਗਈ ਆ ਤੇਰੀ, ਬੰਦੇ ਦਾ ਪੁੱਤ ਬਣ ਕੇ। ਤੇ ਜਦੋਂ ਮੈਂ ਨਿਕਲਣ ਲੱਗਾ ਉਦੋਂ ਹੋ ਗਈ ਲਾਲ, ਪਰ ਕੱਢਤਾ ਆਪਾਂ ਪੀਲੀ ਚੋਂ, ਕਿਉਂਕਿ ਪੀਲੀ ਤੇ ਤੁਸੀਂ ਕੱਢ ਸਕਦੇ ਹੋ। ਆ ਹੋ ਜਾਂਗੇ ਮਰਜ, ਫਿਰ ਆਪਾਂ ਪੰਜ ਦੇ ਵਿੱਚ, ਫਿਰ ਅੱਗੇ ਜਾਵਾਂਗੇ ਅਠਵੰਜਾ, ਸਿੱਧਾ ਸਿੱਧਾ ਹਿਸਾਬ ਆ। ਆ ਹੋ ਗਿਆ ਐਂਟਰ ਅਠਵੰਜਾ। ਅਠਵੰਜਾ ਦੀਆਂ ਪਹਾੜੀਆਂ, ਇੱਥੇ ਨਿਕਲਦੀ ਟਰੱਕ ਦੀ ਜਾਨ, ਐਨ ਗਰਮ ਹੋ ਜਾਂਦਾ ਟਰੱਕ, ਲੋਡ ਹਲਕਾ ਕੀ ਭਾਰਾ, ਇਹ ਨਿਕਲਦੀ ਜਾਨ ਟਰੱਕ ਦੀ। ਆ ਸੂਈ ਚੜੀ ਹੋਆ ਵਾਟਰ ਵਾਲੀ, ਪੂਰੀ ਪੈ ਰਹੀ ਆ ਭਰ। ਅਠਵੰਜਾ ਤੋਂ ਪੰਦਰਾਂ ਤੇ ਆਪਾਂ ਪੈ ਗਏ ਹਾਂ, ਹੁਣ ਚਾਲੀ ਤੇ ਪਵਾਂਗੇ ਬਰਾਸਟੋ ਸ਼ਹਿਰ। ਤੇ ਹਨੇਰਾ ਹੋ ਗਿਆ ਆ, ਟੈਂਪਰੇਚਰ ਵੀ ਅਠਾਸੀ ਦਾ, ਸਵੇਰੇ ਇੱਕ ਸੌ ਦੋ ਦਾ ਸੀ, ਬੜੀ ਗਰਮੀ ਸੀ। ਹੁਣ ਚੱਲ ਜਿੱਦਾਂ ਜਿੱਦਾਂ ਹਨੇਰਾ ਹੋਈ ਜਾਣਾ ਆ ਉਦਾਂ ਉਦਾਂ ਥੋੜ੍ਹੀ ਜਿਹੀ ਠੰਡ ਹੋਈ ਜਾਣੀ, ਟੈਂਪਰੇਚਰ ਘਟੀ ਜਾਣਾ, ਪਰ ਮੈਨੂੰ ਲੱਗਦਾ ਅੱਸੀ ਕਦੇ ਹੀ ਰਹੂਗਾ, ਇੰਨਾ ਵੀ ਨਹੀਂ, ਕਿਉਂਕਿ ਇੱਧਰ ਗਰਮੀ ਜ਼ਿਆਦਾ ਹੀ ਹੁੰਦੀ ਆ। ਤੇ ਇੱਥੋਂ ਹੁਣ ਚਾਲੀ ਦੇ ਵਿੱਚ, ਚਾਲੀ ਤੋਂ ਪਚਾਨਵੇਂ, ਪਚਾਨਵੇਂ ਤੋਂ ਦਸ, ਦਸ ਤੇ ਆਪਾਂ ਲੋਡ ਲਿੱਥੇ ਆਣਾ ਫੀਨਿਕਸ। ਤੇ ਸਾਰਾ ਆਲਾ ਦੁਆਲਾ ਹੁਣ ਚਾਲੀ ਤੇ ਇੱਦਾਂ ਹੀ ਰਹਿਣਾ, ਕੋਈ ਸਰਵਿਸ ਨਹੀਂ ਆਉਣੀ। ਪੰਜਾਹ ਕੁ ਮੀ ਪੰਜਾਹ ਕੁ ਮੀਲਾਂ ਤੇ ਆਉਣੀ ਆ ਲੁਡਲੋ, ਉਸ ਤੋਂ ਬਾਅਦ ਨੀਡਲ ਇੱਕ ਸੌ ਚੁਤਾਲੀ ਤੇ ਢਾਬਾ ਮਾੜਾ ਇੱਕ ਸੱਤਰ ਪਝੱਤਰ ਬਹੱਤਰ ਤੇ ਆਉਂਦਾ ਆ। ਬਾਕੀ ਆਲਾ ਦੁਆਲਾ ਇੱਦਾਂ ਹੀ ਆ, ਸਾਰਾ ਬੰਜਰ ਜ਼ਮੀਨ ਆ। ਆਹ ਸ਼ਹਿਰ ਆਪਾਂ ਚਾਲੀ ਦੇ ਕਾਫੀ ਅੱਗੇ ਆ ਗਏ ਆ ਤੇ ਆਲਮੋਸਟ ਇਹਦੀਆਂ ਸਾਰੀਆਂ ਪੰਜਾਹ ਕੁ ਮੀਲਾਂ ਰਹਿ ਗਈਆਂ, ਫਿਰ ਪਚਾਨਵੇਂ ਤੇ ਚੜ੍ਹ ਜਾਵਾਂਗੇ। ਤੇ ਹਨੇਰਾ ਹੋ ਗਿਆ ਆ ਤੇ ਰੋਡ ਤੇ ਟਰੱਕ ਕਾਫੀ ਜਾ ਰਹੇ ਆ ਚਾਲੀ ਤੇ, ਇਹਨਾਂ ਨੇ ਈਸਟ ਵੱਲ ਨੂੰ ਜਾਣਾ ਹੋਣਾ, ਸਿੱਧੇ ਜਾਣਾ ਹੋਣਾ। ਸਿੰਗਲ ਰੂਟ ਤੇ ਤਾਂ ਕੋਈ ਟਾਵਾਂ ਟਾਵਾਂ ਹੀ ਹੋਣਾ, ਹਨੇਰਾ ਆ। ਹਾਂਜੀ, ਚਾਲੀ ਇੱਥੋਂ ਆਪਾਂ ਹੁਣ ਛੱਡ ਦੇਣਾ ਤੇ ਪਚਾਨਵੇਂ ਪਾਰਕਰ ਵੱਲ ਨੂੰ ਜਾਵਾਂਗੇ ਤੇ ਇੱਥੋਂ ਐਗਜ਼ਿਟ ਕੱਢ ਲਾਂਗੇ ਬਰੋਡਵੇ ਦਾ। ਇੱਧਰਲੇ ਪਾਸੇ ਢਾਬਾ ਆ, ਉੱਥੇ ਵਧੀਆ ਖਾਣਾ ਪੀਣਾ ਮਿਲਦਾ ਆ। ਟੈਂਪਰੇਚਰ ਆ ਇੱਥੇ ਸੌ ਦਾ ਟੈਂਪਰੇਚਰ, ਸੌ ਦਾ ਟੈਂਪਰੇਚਰ ਆ। ਸਿੰਗਲ ਹੋਣਾ ਆ, ਪਹਿਲਾਂ ਡਬਲ ਸੀ, ਹੁਣ ਸਾਰਾ ਸਿੰਗਲ ਹੋਣਾ। ਮੋਹਰੇ ਵੀ ਟਰੱਕ ਆਉਣਗੇ, ਇੱਧਰ ਵੀ ਆਉਣਗੇ, ਸਾਰਾ ਸਿੰਗਲ ਬਾਲ ਵਿੰਗ ਬਾਲ ਸਾਰਾ ਹੀ। ਹੁਣ ਚੱਲਾਂਗੇ ਅਠਾਈ ਮਾਈਲੇਜ, ਉਸ ਤੋਂ ਬਾਅਦ ਐਗਰੀਕਲਚਰ ਆ ਜਾਣੀ ਆ। ਲੋ ਜੀ, ਰਾਤ ਦੇ ਇੱਕ ਵੱਜ ਗਿਆ ਆ ਤੇ ਸਿੰਗਲ ਰੋਡ ਆ ਤੇ ਹੁਣ ਅਸੀਂ ਐਰੀਜ਼ੋਨਾ 'ਚ ਐਂਟਰ ਹੋ ਜਾਣਾ, ਪਾਰਕਰ। ਡਰਾਈਵਰੀ ਸੌਖੀ ਨਹੀਂ ਹੈਗੀ, ਰਾਤ ਹੋ ਗਈ ਆ। ਸਿੰਗਲ ਰੋਡ ਆ, ਵਿੱਚ ਤਾਂ ਖਰਗੋਸ਼ ਵੀ ਆਉਂਦੇ ਸੀ। ਚੱਲ ਜਿਹੜੇ ਹੌਲੀ ਸੀ, ਚੱਲ ਮਾੜੇ ਜਿਹੇ, ਉੱਦਾਂ ਸਾਰੇ ਠੀਕ ਹੀ ਰਹੇ। ਲਾਈਟ ਨੂੰ ਲੈ ਕੇ ਦੌੜ ਜਾਂਦੇ ਸੀ, ਪਰ ਇੱਕ ਵੱਜ ਗਿਆ, ਸੌਖੀ ਸੀ। ਟਰੱਕ ਚਲਾਉਣਾ ਸੌਖਾ ਨਹੀਂ ਹੈਗਾ। ਹੁਣ ਅਸੀਂ ਐਰੀਜ਼ੋਨਾ ਦੇ ਤੇ ਕੈਲੀਫੋਰਨੀਆ ਦਾ ਸਟੇਟ ਬਾਰਡਰ ਤੇ ਆ। ਅਸੀਂ ਐਂਟਰ ਹੋ ਜਾਵਾਂਗੇ ਹੁਣ ਐਰੀਜ਼ੋਨਾ ਦੇ ਵਿੱਚ। ਸ਼ਹਿਰ ਹੈਗਾ ਪਾਰਕਰ ਤੇ ਇੱਥੇ ਆਉਂਦਾ ਸਟਾਪ ਸਾਈਨ। ਸਟਾਪ ਸਾਈਨ ਤੇ ਅਸੀਂ ਹੋਣਾ ਸਟਾਪ ਤੇ ਇੱਥੇ ਰੁਕਾਂਗੇ। ਸਿੱਧੇ ਟਰੱਕ ਅਲਾਊਡ ਨਹੀਂ ਹੈਗੇ, ਟਰੱਕ ਜਾ ਸਕਦੇ ਆ ਇਕੱਲਾ ਸੱਜੇ। ਤੇ ਇੱਥੇ ਪੁਲਿਸ ਵਾਲੇ ਵੀ ਖੜੇ ਹੁੰਦੇ ਆ, ਜੇ ਤੁਸੀਂ ਨਹੀਂ ਸਟਾਪ ਕਰਦੇ ਨਾਲ ਹੀ ਤੁਹਾਨੂੰ ਚੱਕ ਲੈਂਦੇ ਆ। ਤੇ ਇੱਥੇ ਸਟਾਪ ਲੁੱਕ ਕੇ ਖੜੇ ਹੁੰਦੇ ਆ, ਜਿੰਨੇ ਵੀ ਬੂਟੇ ਆ ਨਾ ਪਿੱਛੇ ਕਿਤੇ ਨਾ ਕਿਤੇ ਖੜੇ ਹੁੰਦੇ ਆ ਕਿ ਬੰਦਾ ਗਲਤੀ ਕਰੇ ਤੇ ਅਸੀਂ ਚੱਕੀਏ। ਆਹ ਸਟੇਟ ਲਾਈਨ ਆ ਤੇ ਇਸੇ ਦੇ ਨਾਲ ਆਪਾਂ ਐਂਟਰ ਹੋ ਜਾਣਾ ਹੁਣ ਐਰੀਜ਼ੋਨਾ 'ਚ। ਤੇ ਐਂਟਰ ਹੁੰਦੇ ਆ ਸਾਰੇ ਸਕੇਲ ਆਉਂਦੀ ਆ, ਉਹ ਦਿਨੇ ਖੁੱਲੀ ਹੁੰਦੀ ਆ, ਰਾਤ ਨੂੰ ਬੰਦ ਹੁੰਦੀ ਆ। ਬਾਕੀ ਇਹਨਾਂ ਦੀ ਮੌਜ ਆ, ਆਲਮੋਸਟ ਉੱਦਾਂ ਤਾਂ ਬੰਦ ਹੀ ਹੁੰਦੀ ਆ ਰਾਤ ਨੂੰ। ਤੇ ਆਪਣਾ ਉੱਤੋਂ ਜੀ ਥੱਲੇ ਆਪਣਾ ਨਦੀ ਵਗਦੀ ਆ, ਥੱਲੇ 'ਚ ਨਦੀ ਵਗਦੀ ਆ, ਉੱਤੋਂ ਜੀ ਪੁਲ ਆ, ਉੱਥੇ ਟ੍ਰੇਨ ਨਿਕਲਦੀ ਆ, ਟ੍ਰੇਨ ਦੀ ਬਣਿਆ। ਇੱਥੇ ਵੜਦੇ ਸਾਰੇ ਸਕੇਲ ਆਉਂਦੀ ਆ। ਆਪਾਂ ਪਹੁੰਚ ਗਏ ਆ ਪਾਰਕਰ ਸ਼ਹਿਰ ਦੇ ਵਿੱਚ। ਪਹਿਲੀ ਵਾਰ ਹੋਇਆ ਕਿ ਪੰਪ ਸਾਰਾ ਖਾਲੀ ਪਿਆ ਆ, ਪਤਾ ਨਹੀਂ ਕੀ ਚੱਕਰ, ਕੀ ਹਿਸਾਬ ਕਿਤਾਬ ਆ, ਸਾਰਾ ਪੰਪ ਖਾਲੀ ਪਿਆ ਆ। ਇੱਥੇ ਹੀ ਅਸੀਂ ਬੈਕ ਲਾ ਕੇ ਸੋ ਜਾਵਾਂਗੇ ਪੰਪ ਦੇ, ਇੱਥੇ ਬੈਕ ਲਾ ਲਵਾਂਗੇ। ਤੇ ਪਾਰਕਿੰਗ ਆਪਾਂ ਨੂੰ ਮਿਲ ਗਈ ਆ। ਪੰਪ ਹੈਗਾ ਰਨਰ ਤੇ ਗਿਣਵੇਂ ਚੁਣਵੇਂ ਟਰੱਕ ਲੱਗੇ ਹੋਆ, ਕੀ ਹਿਸਾਬ ਕਿਤਾਬ ਆ ਪਤਾ ਨਹੀਂ। ਤੇ ਅਸੀਂ ਕਰ ਲਵਾਂਗੇ ਟਰੱਕ ਆਪਣਾ ਬੈਕ, ਪਾਰਕਿੰਗ ਲਾ ਲਵਾਂਗੇ। ਪਾਰਕਿੰਗ ਸਾਰੀ ਖਾਲੀ ਪਈ ਆ, ਟਰੱਕ ਇੰਨਾ ਹੈ ਨਹੀਂ।
ਮੈਨੂੰ ਲੱਗਦਾ ਮੱਝਾਂ ਵਾਲਾ ਟਰੱਕ ਆ, ਇਹ ਤੋਂ ਥੋੜਾ ਦੂਰ ਹੀ ਲਾਵਾਂ, ਦੂਜਾ ਹੀ ਆ ਮੈਨੂੰ ਲੱਗਦਾ। ਇੱਧਰ ਨੂੰ ਲਾ ਕੇ ਖੜਾ ਆ, ਉਹ ਥੋੜਾ ਉਹਨੇ ਗਲਤ ਲਾਈ ਉਹ ਆ ਪਾਰਕਿੰਗ, ਤੇ ਆਪਾਂ ਨੂੰ ਇੱਕ ਵਾਰੀ ਫੇਰ ਅੱਗੇ ਨੂੰ ਕਰਨਾ ਪੈਣਾ। ਉਹਨੇ ਇੱਕ ਟਾਇਰ ਦੂਜੀ ਪਾਰਕਿੰਗ 'ਚ ਲਿਆਂਦਾ ਆ, ਤੇ ਉਹ ਪਾਰਕਿੰਗ ਗੱਲਬਾਤ ਬਣਦੀ ਨਹੀਂ, ਉਹਨੇ ਕਾਹਲੀ ਕਾਹਲੀ ਚਲਾਈ ਹੋਣੀ ਆ। ਤੇ ਆਪਾਂ ਤਾਂ ਸਹੀ ਕਰਕੇ ਲਾਵਾਂਗੇ ਪੂਰੀ ਪ੍ਰੋਪਰ, ਪਤਾ ਲੱਗੇ ਲੱਗਾ ਪਾਰਕਿੰਗ 'ਚ। ਲੋ ਜੀ, ਪਾਰਕਿੰਗ 'ਚ ਲਿਆ ਆਪਾਂ ਲਾ, ਥੋੜ੍ਹਾ ਪਿੱਛੇ ਕਰ ਲਵਾਂਗੇ ਹੋਰ। ਇੱਕ ਬੰਦਾ ਹੋਰ ਆ ਗਿਆ, ਇਹ ਵੀ ਲਾਊਗਾ ਪਾਰਕਿੰਗ 'ਚ। ਚਲੋ ਜੀ, ਤੇ ਇਸੇ ਦੇ ਨਾਲ ਅੱਜ ਦਾ ਇਹ ਬਲੌਗ ਬੰਦ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਸ਼ੇਅਰ ਕਰ ਦਿਓ, ਫੈਮਿਲੀ ਦੇ ਨਾਲ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਮੇਰਾ ਇਹ ਬਲੌਗ ਦੇਖਣ ਦੇ ਲਈ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।